ਨਹੀਂਓ ਲੱਭਣੇ ਲਾਲ ਗੁਆਚੇ, ਮਿੱਟੀ ਨਾ ਫਰੋਲ ਜੋਗੀਆ। ਪੰਜਾਬੀ ਦੀ ਇਹ ਲੋਕ ਟੂਕ ਕੇਰਲਾ ਦੇ ਵਾਇਨਾਡ ਹਲਕੇ ਦੇ ਪਿੰਡ ਚੂਰਲਮਾਲਾ ਦੀ ਗੁਜ਼ਾਲਾ ਤੇ ਉਸ ਦੇ ਪਤੀ ਉੱਪਰ ਇੰਨ ਬਿੰਨ ਢੁਕਦੀ ਹੈ, ਜੋ ਹਰ ਰੋਜ਼ ਟਿੱਕੀ ਚੜ੍ਹਦੀ ਸਾਰ ਹੀ ਆਪਣੇ ਪੋਤੇ ਪੋਤੀ ਨੂੰ ਉਂਗਲੀ ਲਾ ਕੇ ਮਲਬੇ ਦੇ ਢੇਰ ਨੂੰ ਖਾਲੀ ਖਾਲੀ ਅੱਖਾਂ ਨਾਲ ਨਿਹਾਰਨਾ ਸ਼ੁਰੂ ਕਰ ਦਿੰਦੇ ਨੇ। ਹਾਂ, ਇਹ ਹੈ ਕੇਰਲਾ ਦੇ ਵਾਇਨਾਡ ਦਾ ਉਹ ਇਲਾਕਾ ਜਿੱਥੇ ਅੱਧੀ ਰਾਤ ਨੂੰ ਆਈ ਕੁਦਰਤੀ ਆਫਤ ਨੇ ਘੁੱਗ ਵਸਦਾ ਪਿੰਡ ਚੂਰਲਮਾਲਾ ਮਲਬੇ ਦੇ ਢੇਰ ਵਿੱਚ ਬਦਲ ਦਿੱਤਾ। 30 ਜੁਲਾਈ ਦੀ ਰਾਤ ਨੂੰ ਮੌਨਸੂਨ ਦੀ ਬਾਰਿਸ਼ ਨੇ ਇਸ ਪਿੰਡ 'ਚ ਅਜਿਹੀ ਤਬਾਹੀ ਲਿਆਂਦੀ ਕਿ ਉੱਪਰਲੀ ਪਹਾੜੀ ਖਿਸਕ ਕੇ ਤਲਹੱਟੀ ਤੇ ਵਸੇ ਘਰਾਂ ਨੂੰ ਨਿਗਲ ਗਈ, ਜਿੱਥੇ ਘੂਕ ਸੁੱਤੇ ਲੋਕ ਨੀਂਦ ਦੇ ਆਗੋਸ਼ ਵਿੱਚ ਰੰਗ ਬਰੰਗੇ ਸੁਪਨੇ ਵੇਖ ਰਹੇ ਸੀ। ਗੁਜ਼ਾਲਾ ਤੇ ਉਸਦੇ ਪਤੀ ਲਈ ਇਹ ਆਫਤ ਇੱਕ ਵੱਡੀ ਤਰਾਸਦੀ ਲੈ ਕੇ ਆਈ, ਜੋ ਤਬਾਹੀ ਵਾਲੀ ਰਾਤ ਪਿੰਡੋਂ ਦੂਰ ਆਪਣੇ ਦੂਜੇ ਘਰ ਵਿੱਚ ਜਾ ਸੁੱਤੇ ਸੀ। ਲਗਭਗ ਇੱਕ ਮਹੀਨਾ ਬੀਤਣ ਮਗਰੋਂ ਭਾਵੇਂ ਉਹਨਾਂ ਦੀਆਂ ਅੱਖਾਂ ਦੇ ਅੱਥਰੂ ਸੁੱਕ ਗਏ ਨੇ, ਪਰ ਉਮੀਦ ਦੀ ਕੋਈ ਕਿਰਨ ਅਜੇ ਵੀ ਦਿਲੋ ਦਿਮਾਗ ਵਿੱਚ ਲਿਸ਼ਕ ਰਹੀ ਹੈ। ਉਹਨਾਂ ਨੂੰ ਆਪਣੇ ਭਰੇ ਪਰਿਵਾਰ ਦੇ ਭਾਵੇਂ ਜਿਉਂਦੇ ਜਾਗਦੇ ਹੋਣ ਦੀ ਉਮੀਦ ਤਾਂ ਨਹੀਂ, ਪਰ ਉਹਨਾਂ ਦੀ ਕੋਈ ਆਖਰੀ ਨਿਸ਼ਾਨੀ ਵੀ ਵੇਖਣ ਨੂੰ ਤਰਸ ਰਹੇ ਨੇ। ਉਹਨਾਂ ਨੂੰ ਅਜੇ ਇਹ ਵੀ ਪਤਾ ਨਹੀਂ ਲੱਗ ਰਿਹਾ ਕਿ ਘੁੱਗ ਵਸਦੇ ਪਿੰਡ 'ਚ ਉਹਨਾਂ ਦਾ ਘਰ ਕਿੱਥੇ ਸੀ। ਤੇਜ਼ ਬਾਰਿਸ਼ ਤੇ ਢਿੱਗਾਂ ਡਿੱਗਣ ਕਾਰਨ ਪਿੰਡ ਦੁਆਲੇ ਵਗਦੀਆਂ ਦੋ ਛੋਟੀਆਂ ਨਦੀਆਂ ਹੁਣ ਇੱਕ ਬਣ ਗਈਆਂ ਨੇ, ਜਿਸ 'ਚ ਤੇਜ਼ੀ ਨਾਲ ਪਾਣੀ ਵਹਿ ਰਿਹਾ ਹੈ। ਗੁਜ਼ਾਲਾ ਨੇ ਇਸ ਮੌਕੇ Nawan Punjab ਚੈਨਲ ਨਾਲ ਗੱਲਬਾਤ ਕਰਦਿਆਂ ਦੱਸਿਆ।
उसका एक दिन पहले जो ये हादसा हुआ था, उसका एक दिन पहले जो उधर से पानी आ रहा है, पत्थर आ रहा है, देख के ये लोग उधर से दूसरा घर में चले गया, इसलिए तो बच गया, नहीं तो दूसरा दिन में ये डेंजर इसको भी होता था। ये इधर നിങ്ങളുടെ കുടുംബക്കാരും ഉണ്ടായിരുന്നു ഇത് ये लोग का।
ആ, ഉപ്പാന്റെ ഏട്ടന്റെ 23 കുടുംബങ്ങള്
इनके कुछ लोगों की डेथ भी हुई आपके?
हाँ,
ഇവിടെ തന്നെ ഈ അടുത്തായിട്ട് നാല് വീട്ടിൽ നിന്ന് 10-23 ആള് മരിച്ചു പോയിട്ടുണ്ട്.
ये लोग का जो चार फैमिली है, चार फैमिली से एक 25 तक आदमी ये मर गया है, ये आसाम में बोलता है।
നാല് വീട്,
ये जो ये डेंजर हुआ है उसमें ये लोग का इसका
ഉപ്പാന്റെ ഏട്ടന്റെ മക്കള്, മരുമക്കള്, പേരമക്കള്,
इसका बड़ा भाई है, उसका बच्चा और बच्चा उसका बच्चा, ऐसा ऐसा 25 लोग इसमें पानी में चला गया। वो അവരെ കിട്ടിയില്ല।
क्या नाम क्या है इनका?
കുറച്ച് പേരെ കിട്ടി, ഇനിയും കുറെ ആളെ കിട്ടാനാണ്.
थोड़ा आदमी को मिला है, बहुत ज़्यादा आदमी को अभी भी मिलने के बाकी है।
इनका नाम क्या है?
इसका नाम है हाँ,
ഇവരെ അനിയനും
एक गदीजा है और उसका नाम आपका
അനിയൻ
जमाल है और उसका पत्नी गदीजा।
അനിയൻ.
वो जमाल का छोटा भाई है, उसको मिलना है, वो अभी കിട്ടാൻ കിട്ടിയിട്ടില്ലല്ലേ?
ആ, അത് കിട്ടി.
കിട്ടി।
അനിയനെയും ഭാര്യനെയും മോളെയും കിട്ടി.
जो जमाल का जो छोटा भाई है, उसको ये एक्सीडेंट में जो मर गया, उसको मिला।
ਤਬਾਹੀ ਦਾ ਇਹ ਮੰਜ਼ਰ ਵੇਖਣ ਮਗਰੋਂ ਸੀਨੀਅਰ ਪੱਤਰਕਾਰ ਐਸ.ਐਨ. ਸਿਨਹਾ ਨੇ ਕਿਹਾ,
ये वायनाड का चूरलमाला एरिया है जहाँ पे ये डिस्ट्रक्शन पीछे हम लोगों ने पढ़ा और देखा यहाँ का। और यदि आप यहाँ के हालात देखें, क्या हालात हो रहे हैं इस जगह के, जिस तरह से ऊपर से ये सैलाब आया और जिसमें इतने बड़े बड़े बोल्डर्स आपको दिख रहे हैं, इतने बड़े बड़े पेड़, सब कुछ आके और इस पूरी जगह को, घरों की हालात आप देख के समझ सकते हैं कि जो लोग रात में सो रहे थे घरों में, वो क्या हुआ होगा उनको। और उसके बाद ये सारा एरिया ऐसी तबाही के आलम में आ गया है कि आज भी यहाँ तबाही का मंजर ही दिखता है और ये लगता है कि पूरा एरिया पूरी तरह से तबाह हो चुका है और यहाँ कुछ बचा नहीं है। हम सब कोशिश करें कि दोबारा इस जगह को हम लोग फिर से आबाद कर सकें। वो चीज़ जान तो नहीं आ सकती जो चली गई, बट जो बचे हैं उनके लिए शायद हम लोग कुछ कर पाएंगे इसमें।
ਇਹ ਇਲਾਕਾ ਕੇਰਲ ਦੇ ਸੈਲਾਨੀ ਕੇਂਦਰ ਵਜੋਂ ਜਾਣਿਆ ਜਾਂਦਾ ਹੈ, ਜਿੱਥੇ ਲਹਿਲਹਾਉਂਦੇ ਚਾਹ ਦੇ ਬਗੀਚੇ ਤੇ ਹੋਰ ਬਨਸਪਤੀ ਤੇ ਰੁੱਖ ਸੈਲਾਨੀਆਂ ਨੂੰ ਸੈਨਤਾਂ ਮਾਰਦੇ ਨਜ਼ਰ ਆਉਂਦੇ ਨੇ। ਪਰ ਕੁਦਰਤੀ ਆਫਤ ਨੇ ਸਭ ਕੁਝ ਨੇਸਤੋ ਨਾਬੂਦ ਕਰ ਦਿੱਤਾ। ਪੱਤਰਕਾਰਾਂ ਦੀ ਟੀਮ ਨਾਲ ਇਸ ਤਬਾਹੀ ਦੀ ਖਬਰ ਲੈਣ ਗਏ ਆਈਏਯੂ ਦੇ ਸਕੱਤਰ ਜਨਰਲ ਬਲਵਿੰਦਰ ਸਿੰਘ ਜੰਮੂ ਨੇ ਦੱਸਿਆ।
ਕੇਰਲਾ ਦਾ ਵਾਇਨਾਡ ਜ਼ਿਲ੍ਹਾ ਬਹੁਤ ਹੀ ਖੂਬਸੂਰਤ, ਹਰ ਪਾਸੇ ਹਰਿਆਵਲ ਤੇ ਸੈਲਾਨੀ ਜਿਹੜੇ ਦੂਰੋਂ ਦੂਰੋਂ ਇਸ ਜ਼ਿਲ੍ਹੇ ਦੇ ਵਿੱਚ ਸੈਰ ਕਰਨ ਲਈ ਜਾਂਦੇ ਆ। ਉੱਥੇ ਮਨ ਭਾਉਂਦਾ ਉਹਨਾਂ ਨੂੰ ਜਿਹੜਾ ਵਾਤਾਵਰਨ ਮਿਲਦਾ ਹੈ। ਹਰ ਪਾਸੇ ਚਾਹ ਦੇ ਬਾਗ, ਕੌਫੀ ਦੇ ਬਾਗ, ਹੋਰ ਨਾਰੀਅਲ ਦੇ ਰੁੱਖ, ਕੇਲੇ ਦੀ ਖੇਤੀ ਵੱਡੇ ਪੱਧਰ 'ਤੇ ਇਸ ਜ਼ਿਲ੍ਹੇ ਦੇ ਵਿੱਚ ਹੁੰਦੀ ਹੈ। ਪਰ ਜਿਹੜੇ ਦੋ ਪਿੰਡ ਘੁੱਗਵਾਸ ਦੇ ਦੋ ਪਿੰਡ ਜਿਹੜੇ ਦੁਖਾਂਤ ਦਾ ਸ਼ਿਕਾਰ ਹੋਏ ਆ, ਉਹਨਾਂ ਦੀ ਜਦੋਂ ਹਾਲਤ ਦੇਖੀ ਜਾਂਦੀ ਹੈ ਤਾਂ ਤੁਸੀਂ ਉਹਨੂੰ ਬਿਆਨ ਨਹੀਂ ਕਰ ਸਕਦੇ। ਇਹਨਾਂ ਦੋਨਾਂ ਪਿੰਡਾਂ ਦੇ ਵਿੱਚੋਂ ਇੱਕ ਪਿੰਡ ਜਿਹੜਾ ਚੂਰਲਮਾਲਾ, ਮਾਲਾ ਪਹਾੜ ਨੂੰ ਕਿਹਾ ਜਾਂਦਾ, ਚੂਰਲਮਾਲਾ ਦੋ ਸ਼ਬਦਾਂ ਤੋਂ ਮਿਲ ਕੇ ਬਣਿਆ ਪਿੰਡ ਦਾ ਨਾਂ ਹੈ। ਚੂਰਲਮਾਲਾ ਪਿੰਡ ਦੇ ਵਿੱਚ 30 ਜੁਲਾਈ ਦੀ ਰਾਤ ਨੂੰ ਉਹ ਕਹਿਰ ਵਰਸਿਆ ਜਿਹਨੇ ਮਤਲਬ ਉੱਥੇ ਵਿਆਪਕ ਤਬਾਹੀ ਲਿਆਂਦੀ। ਲੋਕ ਜਿਹੜੇ ਰਾਤ ਨੂੰ ਸੁੱਤੇ ਸੀ ਉਹ ਸਵੇਰੇ ਉੱਠ ਹੀ ਨਹੀਂ ਸਕੇ ਤੇ ਅਜੇ ਵੀ 100 ਤੋਂ ਵੱਧ ਲੋਕ ਜਿਹੜੇ ਆ ਅਜੇ ਲਾਪਤਾ ਨੇ। ਉਹ ਕਿੱਥੇ ਗਏ? ਉਹ ਪਾਣੀ ਦੇ ਵਿੱਚ ਵਹਿ ਗਏ ਜਾਂ ਮਲਬੇ ਦੇ ਹੇਠਾਂ ਦੱਬ ਗਏ। ਉੱਥੇ ਜਿਹੜੀਆਂ NDRF ਕੇਰਲਾ ਸਰਕਾਰ ਦੀਆਂ ਟੀਮਾਂ, ਵਲੰਟੀਅਰ ਉੱਥੇ ਉਸ ਪਿੰਡ ਦੇ ਵਿੱਚ ਕੰਮ ਕਰਦੇ ਦੇਖੇ ਜਾਂਦੇ ਆ, ਪਰ ਉੱਥੇ ਸਾਰਾ ਦਿਨ ਮੀਂਹ ਪੈਂਦਾ ਰਹਿੰਦਾ। ਮੀਂਹ ਪੈਣ ਕਰਕੇ ਕੋਈ ਵੀ ਕੰਮ ਠੀਕ ਢੰਗ ਨਾਲ ਨਹੀਂ ਚੱਲ ਰਿਹਾ ਤੇ ਮਲਬਾ ਜਿਹੜਾ ਚੁੱਕਣਾ ਉੱਥੋਂ ਮੁਸ਼ਕਲ ਬਣਿਆ ਹੋਇਆ। ਇਸ ਪਿੰਡ ਦੇ ਵਿੱਚ ਹਰ ਪਾਸੇ ਜਿਹੜਾ ਇਵੇਂ ਲੱਗਦਾ ਕਿ ਬਹੁਤ ਵੱਡੀ ਤਬਾਹੀ ਹੋਈ ਹੋਏਗੀ। 4-4 5-5 ਕੁਆਟਲ ਤੋਂ ਵੱਡੇ ਵੱਡੇ ਭਾਰੀ ਜਿਹੜੇ ਆ ਪੱਥਰ ਜਿਹੜੇ ਆ ਉਹ ਹੇਠਾਂ ਡਿੱਗੇ ਹੋਏ ਆ। ਪਤਾ ਨਹੀਂ ਕਿੰਨੇ ਰੁੱਖ ਜਿਹੜੇ ਆ ਉਹ ਤਬਾਹ ਹੋਏ ਆ। ਤੇ ਇਸ ਪਿੰਡ ਦੇ ਵਿੱਚ ਜਿਹੜਾ ਸਕੂਲ ਦੀ ਇਮਾਰਤ ਇਕੱਲੀ ਖੜੀ ਰਹਿ ਗਈ ਹੈ, ਬੈਂਕ ਦੀ ਇਮਾਰਤ ਇੱਕ ਪਾਸੇ ਖੜੀ ਹੈ। ਕੁਝ ਘਰਾਂ ਦੇ ਤਾਂ ਕੁਝ ਨਹੀਂ, ਅਨੇਕਾਂ ਘਰਾਂ ਦੇ ਨਾਮੋ ਨਿਸ਼ਾਨ ਮਿਟ ਗਏ। ਇਸ ਪੱਧਰ ਦੀ ਕਾਰਵਾਈ ਜਿਹੜੀ ਹੈ ਤਬਾਹੀ ਹੋਈ ਹੈ। ਇਸ ਦੇ ਨਾਲ ਹੀ ਇੱਕ ਇੱਥੇ ਕਾਰ ਜਿਹੜੀ ਖੜੀ ਹੈ ਦਿਖਾਈ ਦਿੰਦੀ ਹੈ। ਇਸ ਕਾਰ ਨੂੰ ਜਿਹੜਾ ਤਕਰੀਬਨ ਇੱਕ ਮਹੀਨਾ ਹੋਣ ਲੱਗਾ, ਕੋਈ ਦੇਖਣ ਹੀ ਨਹੀਂ ਆਇਆ ਵੀ ਇਹ ਉੱਥੇ ਖੜੀ ਹੈ। ਕਈ ਕਿਸੇ ਥਾਂ ਦੇ ਉੱਪਰ ਕਿਸੇ ਘਰ ਦਾ ਸਾਜੋ ਸਮਾਨ, ਰਸੋਈ, ਬਰਤਨ ਖਿਲਰੇ ਹੋਏ ਦਿਖਾਈ ਦਿੰਦੇ ਆ। ਇੰਡੀਅਨ ਜਰਨਲਿਸਟ ਯੂਨੀਅਨ ਦਾ ਇੱਕ ਵਫਦ ਜਿਹੜਾ ਇਸ ਪਿੰਡ ਇਸ ਤਬਾਹੀ ਨੂੰ ਦੇਖਣ ਗਿਆ, ਰਿਪੋਰਟ ਕਰਨ ਦੇ ਨਜ਼ਰੀਏ ਨਾਲ ਵੀ ਅਸੀਂ ਕੇਰਲਾ ਚ ਆਏ ਤੇ ਇਹ ਵੀ ਦੇਖੀਏ ਜਿਹਦੀਆਂ ਹਰ ਪਾਸੇ ਚਰਚਾ ਹੋ ਰਹੀ ਹੈ। ਇਸ ਵਫਦ ਦੇ ਵਿੱਚ ਜਿਹੜਾ ਇੰਡੀਅਨ ਜਰਨਲਿਸਟ ਯੂਨੀਅਨ ਦੇ ਸਾਬਕਾ ਪ੍ਰਧਾਨ SN Sinha, secretary general Balwinder Singh Jammu, DSR Subhash ਤੇ ਸੁਰਿੰਦਰ ਸੀਗੇ। ਜਦੋਂ ਇਹ ਵਫਦ ਇੱਥੇ ਪਿੰਡ 'ਚ ਪਹੁੰਚਦਾ ਹੈ ਤਾਂ ਉੱਥੇ ਇੱਕ ਜੋੜੀ ਜਿਹੜੀ ਹੈ ਵਫਦ ਨੂੰ ਮਿਲਦੀ ਹੈ। ਉਹ ਜੋੜੀ ਆਪਣੀ ਹੱਡ ਬੀਤੀ ਜਿਹੜੀ ਆ ਮਲਿਆਲੀ ਦੇ ਵਿੱਚ ਦੱਸਦੀ ਹੈ ਤੇ ਸੁਰਿੰਦਰ ਉਹਦੀ ਜਿਹੜੀ ਆ ਹਿੰਦੀ ਦੇ ਵਿੱਚ ਸਾਨੂੰ ਟਰਾਂਸਲੇਟ ਕਰਕੇ ਦੱਸਦਾ ਹੈ। ਉਹ ਜੋੜੀ ਕਹਿੰਦੀ ਹੈ ਵੀ ਜਿਸ ਦਿਨ ਇਹ ਭਾਣਾ ਵਾਪਰਿਆ, ਕਰੋਪੀ ਆਈ, ਉਸ ਦਿਨ ਉਹ ਇੱਥੋਂ ਨੇੜੇ ਹੀ ਜਿਹੜਾ ਦੂਜਾ ਘਰ ਸੀਗਾ ਉਹ ਉੱਥੇ ਚਲ ਗਏ ਤੇ ਇਸ ਕਰਕੇ ਉਹ ਬਚ ਗਏ। ਉਹਨਾਂ ਦੇ ਨਾਲ ਇੱਕ ਪੋਤਾ ਪੋਤੀ ਵੀ ਹੈ। ਉਹਨਾਂ ਨੇ ਦੱਸਿਆ, ਉਹਦੀ ਪਤਨੀ ਗੁਜ਼ਾਲਾ ਨੇ ਦੱਸਿਆ ਕਿ ਜਿਹੜੀ ਤਬਾਹੀ ਆਈ ਉਹਨਾਂ ਦੇ 4 ਪਰਿਵਾਰ ਜਿਹੜੇ ਇਸ ਪਿੰਡ ਦੇ ਵਿੱਚ ਵਸਦੇ ਸੀਗੇ, 25 ਜੀ ਜਿਹੜੇ ਆ ਉਹ ਇਸ ਪਿੰਡ 'ਚ ਸੀਗੇ, ਜਿਨ੍ਹਾਂ ਦਾ ਪਤਾ ਹੀ ਨਹੀਂ ਲੱਗ ਰਿਹਾ। ਉਹ ਰੋਜ਼ ਗੇੜਾ ਮਾਰਦੇ ਆ ਪਰ ਉਹਨਾਂ ਦਾ ਪਤਾ ਨਹੀਂ ਲੱਗਦਾ। ਇਹ ਵੀ ਨਹੀਂ ਪਤਾ ਲੱਗਦਾ ਵੀ ਇਹ ਮਲਬਾ ਹਟਾਇਆ ਜਾਏਗਾ, ਜਦੋਂ ਮਲਬਾ ਹਟੇਗਾ ਉਦੋਂ ਕੀ ਸਥਿਤੀ ਹੋਏਗੀ, ਇਹ ਕਹਿਣਾ ਮੁਸ਼ਕਲ ਹੈ, ਬਿਆਨ ਕਰਨਾ ਵੀ ਮੁਸ਼ਕਲ ਹੈ। ਸੋ ਇਸ ਪਿੰਡ ਦੀ ਜਿਹੜੀ ਵਿਆਪਕ ਤਬਾਹੀ ਦੀ ਉਹ ਦੋਨੇ ਜੀ ਜਿਹੜੇ ਬੇਵਸੀ ਨਾਲ ਉਹਨਾਂ ਦੇ ਵਾਰ-ਵਾਰ ਰੋ ਪੈਂਦੇ ਨੇ ਦੱਸਦੇ ਹੋਏ ਵੀ ਆਹ ਸਾਡੀ ਹੋਣੀ ਆ, ਸਾਨੂੰ ਪਤਾ ਨਹੀਂ ਵੀ ਸਾਡੇ ਉਹ ਜਿਹੜੇ 25 ਜੀ ਸੀਗੇ, ਸਾਡੇ ਰਿਸ਼ਤੇਦਾਰ ਸੀਗੇ, ਜਿਹੜਾ ਗੁਜਾਲਾ ਦਾ ਦਿਓਰ ਵੀ ਉਹਨਾਂ ਦੇ ਵਿੱਚ ਸ਼ਾਮਲ ਸੀਗਾ, ਉਹਦੇ ਬੱਚੇ ਵੀ ਸ਼ਾਮਲ ਸੀਗੇ, ਹੋਰ ਰਿਸ਼ਤੇਦਾਰਾਂ ਦੇ ਬੱਚੇ ਵੀ ਸ਼ਾਮਲ ਹੈ, ਵੀ ਉਹਨਾਂ ਦੀ ਕੀ ਹੋਣੀ ਹੋਈ। ਉਹ ਇੱਕ ਗੇੜਾ ਮਾਰਦੇ ਆ ਤੇ ਦੇਖਦੇ ਆ ਕਿ ਸ਼ਾਇਦ ਕਿਸੇ ਪਾਸਿਓਂ ਕੋਈ ਆਵਾਜ਼ ਉਹਨਾਂ ਦੇ ਕੰਨੀ ਪੈ ਜਾਵੇ, ਸ਼ਾਇਦ ਕੋਈ ਮਿਲ ਜਾਵੇ, ਪਰ ਮਹੀਨੇ ਦੇ ਕਰੀਬ ਨਿਕਲ ਗਿਆ, ਜੇ ਅਜੇ ਤੱਕ ਨਹੀਂ ਮਿਲੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਮਿਲਣ ਦੀਆਂ ਸੰਭਾਵਨਾ ਬੜੀਆਂ ਘੱਟ ਨੇ, ਮੱਧਮ ਨੇ। ਤੇ ਉਹ ਉਹਨਾਂ ਨੂੰ ਬਾਕੀ ਜਿਹੜੀ ਆਪਣੀ ਜ਼ਿੰਦਗੀ ਆ, ਆਪਣਾ ਜਿਹੜਾ ਉਹਨਾਂ ਦਾ ਪੋਤਾ ਪੋਤੀ ਬਚਿਆ, ਉਹਨਾਂ ਦੇ ਨਾਲ ਹੀ ਗੁਜ਼ਾਰਨੀ ਪਏਗੀ। ਬਾਕੀ ਉਹਨਾਂ ਕੋਲ ਯਾਦਾਂ ਨੇ, ਯਾਦਾਂ ਤੋਂ ਇਲਾਵਾ ਉਹਨਾਂ ਦੇ ਕੋਲ ਕੁਝ ਨਹੀਂ ਰਹਿ ਗਿਆ। ਜਾਂ ਕੇਰਲਾ ਸਰਕਾਰ ਨੇ ਥੋੜ੍ਹੀ ਬਾਹਲੀ ਮਦਦ ਕੀਤੀ ਹੈ, ਉਹਦੇ ਨਾਲ ਆਪਣੇ ਉਹ ਬਾਕੀ ਦਿਨ ਜਿਹੜੇ ਉਹ ਕੱਟਣਗੇ। ਤੇ ਆਖਰ ਦੇ ਵਿੱਚ ਇਸ ਇਲਾਕੇ ਦੇ ਵਿੱਚ ਲੋਕਾਂ ਨੂੰ ਜਿਹੜੀ ਆ ਉਹਨਾਂ ਦੀ ਮਦਦ ਤੇ ਆਉਣਾ ਚਾਹੀਦਾ, ਮਦਦ ਕੀਤੀ ਜਾਵੇ, ਜਿਹੜੇ ਲੋਕ ਬਚ ਗਏ ਨੇ ਉਹਨਾਂ ਦੇ ਘਰ ਵਸਾਏ ਜਾਣ ਤਾਂ ਕਿ ਉਹ ਬਾਕੀ ਜ਼ਿੰਦਗੀ ਜਿਹੜੀ ਆ ਉਹ ਠੀਕ ਠੀਕ ਕੱਟ ਸਕਣ। ਪਰ ਇੱਕ ਗੱਲ ਇਹ ਵੀ ਦੱਸਣੀ ਜ਼ਰੂਰੀ ਬਣਦੀ ਹੈ ਕਿ ਇਹਦੇ ਬਾਰੇ ਕਿਹਾ ਜਾਂਦਾ ਵੀ ਇਹ ਕਰੋਪੀ ਕਿਉਂ ਆਈ। ਕਰੋਪੀ ਦੇ ਬਾਰੇ ਕਿਹਾ ਜਾਂਦਾ ਵੀ ਜੰਗਲ ਕੱਟ ਲਏ, ਇਹੋ ਜਿਹਾ ਕੁਝ ਦੇਖਣ 'ਚ ਨਹੀਂ ਲੱਗਦਾ। ਜੰਗਲ ਉੱਥੇ ਕੋਈ ਬਹੁਤਾ ਕੱਟਿਆ ਨਹੀਂ ਮਿਲਦਾ। ਉਹ ਸਾਰਾ ਹੀ ਜਿਹੜਾ ਇਲਾਕਾ ਹੈ, ਜਿਹੜਾ ਚਾਹ ਦੇ ਬਾਗ ਨੇ, ਚਾਹ ਦੇ ਬਾਗ ਲਹਿ ਲਹਾਉਂਦੇ ਨੇ, ਮੀਂਹ ਪੈਂਦਾ ਤਾਂ ਉੱਪਰੋਂ ਕੱਚੀ ਮਿੱਟੀ ਹੈਗੀ ਹੈ, ਤੋ ਕੱਚੀ ਮਿੱਟੀ ਜਿੱਥੇ ਵੀ ਹੋਵੇ, ਜਿਹੜੇ ਕੱਚੇ ਪਹਾੜ ਹੋਣ, ਉਹਨਾਂ ਦੀਆਂ ਢਿੱਗਾਂ ਡਿੱਗਣ ਦਾ ਸਦਾ ਹੀ ਖਤਰਾ ਬਣਿਆ ਰਹਿੰਦਾ। ਤੇ ਸਾਨੂੰ ਤਾਂ ਇਹੀ ਲੱਗਾ ਵੀ ਇਹ ਬਹੁਤ ਜ਼ਿਆਦਾ ਮੀਂਹ ਪੈਣ ਤੋਂ ਬਾਅਦ ਇਹੋ ਜਿਹੀ ਸਥਿਤੀ ਬਣੀ ਜਿਹਦੇ ਨਾਲ ਢਿੱਗਾਂ ਡਿੱਗ ਗਈਆਂ, ਢੱਠ ਗਈਆਂ, ਹੇਠਾਂ ਡਿੱਗ ਗਈਆਂ ਤੇ ਉਹਦੇ ਕਰਕੇ ਹੀ ਇੱਥੇ ਤਬਾਹੀ ਆਈ। ਦੋ ਨਦੀਆਂ ਆਪਸ 'ਚ ਮਿਲ ਗਈਆਂ, ਉਹਨਾਂ ਦੇ ਪਾਣੀ ਨੇ ਵੀ ਹੋਰ ਤਬਾਹੀ ਜਿਹੜੀ ਮਚਾਈ। ਇਸ ਕਰਕੇ ਪਿੰਡ ਜਿਹੜਾ ਇਹਦਾ ਨਾਮੋ ਨਿਸ਼ਾਨ ਜਿਹੜਾ ਉਹ ਲਗਭਗ ਮਿਟ ਚੁੱਕਾ ਹੈ ਤੇ ਦੁਬਾਰਾ ਇਸ ਪਿੰਡ ਨੂੰ ਜਿਹੜਾ ਆਲੇ ਦੁਆਲੇ ਲੋਕਾਂ ਦੀ ਮਦਦ ਨਾਲ ਦੁਬਾਰਾ ਖੜ੍ਹਾ ਕਰਨਾ ਪਏਗਾ।